ਕਿ ਕਾਂਗਰਸ ਦੀ ਕਾਰਗੁਜ਼ਾਰੀ ਜ਼ੀਰੋ, ਕਾਂਗਰਸ ਨੇ ਲੋਕਾਂ ਨਾਲ ਕੀਤਾ ਧੋਖਾ। ਉਹ ਕਾਂਗਰਸ ਦੀ ਸਰਕਾਰ ਤੋਂ ਦੁਖੀ ਹਨ ਤੇ ਉਹਨਾਂ ਨੇ ਵੋਟ ਹੁਣ ਕਾਂਗਰਸ ਤੇ ਉਲਟ ਪਾਉਣੀ। ਭਗਵੰਤ ਮਾਨ ਨੇ ਤਾਂ ਖੁੱਲ੍ਹ ਕੇ ਕਹਿ ਦਿੱਤਾ ਕਿ ਅਸੀਂ ਆਪਦੀ ਪਾਰਟੀ ਡਿਸੋਲਵ ਕਰਦੇ ਹਾਂ, ਅਸੀਂ ਆਪਦੀ ਪਾਰਟੀ ਡਿਸੋਲਵ ਕਰਕੇ ਕਾਂਗਰਸ 'ਚ ਸ਼ਾਮਲ ਹੁੰਦੇ। ਉਹਦਾ ਮਤਲਬ ਇਹੀ ਹੈ, ਚਾਹੇ ਉਹ ਆਪ ਹੈ, ਚਾਹੇ ਪਾਪ ਹੈ, ਚਾਹੇ ਜਿੰਨੀਆਂ ਪਾਰਟੀਆਂ ਨੇ, ਇਹਨਾਂ ਦੇ ਕੈਂਡੀਡੇਟਾਂ ਦੀ ਚੋਣ, ਇਹਨਾਂ ਦੀ ਫਾਈਨੈਂਸਿੰਗ, ਸਾਰਾ ਕੁਝ ਰਾਹੁਲ ਗਾਂਧੀ ਦੇ ਇਸ਼ਾਰੇ ਤੇ ਕਾਂਗਰਸ ਦੇ ਭਵਨ ਤੋਂ ਕੰਮ ਚੱਲ ਰਿਹਾ। ਤੁਸੀਂ ਫੈਸਲਾ ਕਿ ਤੁਸੀਂ ਦੱਸ ਦਿਓ, ਤੁਹਾਡੀ ਕੀ ਪੁਕਾਰ ਹੈ?
ਸਾਡੀ ਤਾਂ ਇਹੀ ਹੈ ਜੀ।
ਇਹੀ ਆ, ਮੈਂ ਬੇਨਤੀ ਕਰਦਾ ਵੋਟਾਂ ਪਾ ਦਿਓ ਸਾਰੇ। ਔਰ ਜੋ ਹੁਕਮਰਾਨ ਬੈਠੇ ਆ ਇਸ ਮੌਕੇ ਤੇ, ਉਹਨਾਂ ਨੂੰ ਆਪਣੇ ਅੰਦਰ ਵੀ ਵੇਖਣਾ ਚਾਹੀਦਾ ਕਿ ਜਦ ਸਾਡੇ ਤੋਂ ਕਾਰਗੁਜ਼ਾਰੀ ਫੇਲ ਹੋ ਗਈ ਆ ਸਾਡੀ, ਤੇ ਫਿਰ ਉਹ ਨਿੱਜੀ ਵਾਰਾਂ ਤੇ ਉਤਰ ਆਏ।
ਆਦਮੀ ਪਾਰਟੀ ਭਗਵੰਤ ਮਾਨ ਨੇ ਵੀ ਕਿਹਾ ਵੀ ਕਾਂਗਰਸ ਨਾਲ ਸਮਝੌਤਾ ਹੋਣਾ ਚਾਹੀਦਾ, ਅਸੀਂ ਰੈਡੀ ਹਾਂ ਵੀ ਅਮਿਤ ਸ਼ਾਹ ਤੇ ਅਗਰ ਬੀਜੇਪੀ ਨੂੰ ਕਿਨਾਰੇ ਕੀਤਾ ਜਾਂਦਾ, ਕੀ ਦੇਖਦੇ ਹੋ ਉਹਨੂੰ?
ਤੇ ਦੇਖੋ, ਮੈਂ ਅੱਗੇ ਗੱਲ ਸਟੇਜ ਤੋਂ ਵੀ ਕਹੀ ਆ ਕਿ ਕਾਂਗਰਸ ਦੀ ਕਾਰਗੁਜ਼ਾਰੀ ਜ਼ੀਰੋ, ਕਾਂਗਰਸ ਨੇ ਲੋਕਾਂ ਨਾਲ ਕੀਤਾ ਧੋਖਾ। ਤੇ ਕਾਂਗਰਸ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਦੀ ਹੈ ਕਿ ਅੱਜ ਭਾਵੇਂ ਕਿਸਾਨੀ ਹੈ, ਨੌਜਵਾਨ ਹੈ, ਦਲਿਤ ਭਰਾ ਨੇ, ਖੇਤ ਮਜ਼ਦੂਰ ਨੇ, EMPLOYEE ਹੈ, ਉਹ ਕਾਂਗਰਸ ਦੀ ਸਰਕਾਰ ਤੋਂ ਦੁਖੀ ਹਨ ਤੇ ਉਹਨਾਂ ਨੇ ਵੋਟ ਹੁਣ ਕਾਂਗਰਸ ਤੇ ਉਲਟ ਪਾਉਣੀ ਹੈ। ਇਹੀ ਸਾਜ਼ਿਸ਼ਾਂ ਸਾਰੀਆਂ ਚੱਲ ਰਹੀਆਂ ਜਿੰਨੀਆਂ ਪਾਰਟੀਆਂ ਨੇ। ਅੱਜ ਤਾਂ ਜਿਵੇਂ ਭਗਵੰਤ ਮਾਨ ਨੇ ਤਾਂ ਖੁੱਲ੍ਹ ਕੇ ਕਹਿ ਦਿੱਤਾ ਕਿ ਅਸੀਂ ਆਪਦੀ ਪਾਰਟੀ ਡਿਸੋਲਵ ਕਰਦੇ ਹਾਂ, ਅਸੀਂ ਆਪਦੀ ਪਾਰਟੀ ਡਿਸੋਲਵ ਕਰਕੇ ਕਾਂਗਰਸ 'ਚ ਸ਼ਾਮਲ ਹੁੰਦੇ। ਉਹਦਾ ਮਤਲਬ ਇਹੀ ਹੈ, ਸਿਰਫ ਇਸ ਲਈ ਕਿ ਵੋਟ ਸ਼੍ਰੋਮਣੀ ਅਕਾਲੀ ਦਲ ਨੂੰ ਨਾ ਚਲੇ ਜਾਵੇ, ਮੁੜ ਘੁੜ ਕੇ ਬੀ ਟੀਮ ਆਫ ਕਾਂਗਰਸ ਕੋਲ ਆ ਜਾਏ। ਮੈਂ ਅੱਜ ਵੀ ਕਹਿੰਦਾ, ਚਾਹੇ ਉਹ ਆਪ ਹੈ, ਚਾਹੇ ਪਾਪ ਹੈ, ਚਾਹੇ ਜਿੰਨੀਆਂ ਪਾਰਟੀਆਂ ਨੇ, ਇਹਨਾਂ ਦੇ ਕੈਂਡੀਡੇਟਾਂ ਦੀ ਚੋਣ, ਇਹਨਾਂ ਦੀ ਫਾਈਨੈਂਸਿੰਗ, ਸਾਰਾ ਕੁਝ ਰਾਹੁਲ ਗਾਂਧੀ ਦੇ ਇਸ਼ਾਰੇ ਤੇ ਕਾਂਗਰਸ ਦੇ ਭਵਨ ਤੋਂ ਕੰਮ ਚੱਲ ਰਿਹਾ। ਅੱਜ ਜਿਹੜੇ ਕੈਂਡੀਡੇਟ ਇੱਕ ਹੋਰ ਪਾਰਟੀ ਦੇ ਖਲੋਤੇ ਆ, ਉਹਨਾਂ ਦਾ ਸਾਰਾ ਟੱਬਰ, ਉਹਨਾਂ ਦਾ ਭਾਈਆ, ਉਹਨਾਂ ਦੀ ਭਾਂਜੀ, ਉਹਨਾਂ ਨੂੰ ਮਤਲਬ ਸਾਰੀ ਕੈਪਟਨ ਦੀ ਕਿਚਨ ਕੈਬਨਿਟ 'ਚ ਜਸਟਿਸ ਰਣਜੀਤ ਸਿੰਘ ਵਰਗੇ ਬਹਿ ਕੇ ਸਲਾਹ ਕਰਦੇ ਆ ਤੇ ਇੱਥੇ ਆ ਕੇ ਨਵੀਆਂ ਨਵੇਂ ਸ਼ਗੂਫੇ ਛੱਡਣਗੇ। ਇਹ ਲੋਕ ਮਗਰ ਬੜੇ ਸਿਆਣੇ ਆ ਜੀ, ਇਹਨਾਂ ਗੱਲਾਂ 'ਚ ਆਉਣ ਵਾਲੇ ਨਹੀਂ।
ਸਰ, ਹੈਲਥ ਮਿਨਿਸਟਰ ਨੇ ਅੱਜ ਬਠਿੰਡਾ ਆ ਕੇ ਕਿਹਾ ਵੀ ਹਰਸਿਮਰਤ ਏਮਜ਼ ਦੇ ਮਾਮਲੇ 'ਚ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ। ਅੱਜ ਬਠਿੰਡਾ ਪ੍ਰੈਸ ਕਾਨਫਰੰਸ ਕੀਤੀ ਹੈ।
ਦੇਖੋ ਜੀ, ਮੇਰੀ ਬੜੀ ਸਪਸ਼ਟ ਗੱਲ ਹੈ,
ਜਾ ਕੇ ਦੇਖਿਓ।
ਫਾਈਨੈਂਸ ਮਿਨਿਸਟਰ ਨੇ, ਦੇਸ਼ ਦੇ ਫਾਈਨੈਂਸ ਮਿਨਿਸਟਰ ਨੇ ਔਰ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਆਪਣਾ punjab 'ਚ ਬਠਿੰਡਾ ਸ਼ਹਿਰ ਨੂੰ, ਮਾਨਸੇ ਦੇ ਇਲਾਕੇ ਨੂੰ ਏਮਸ ਦਿੱਤਾ। ਇੰਦਰਾ ਗਾਂਧੀ ਨੇ ਨਹੀਂ ਪਹਿਲਾਂ ਦਿੱਤਾ, ਲੰਮਾ ਸਮਾਂ ਰਹੀ, ਜਵਾਹਰ ਲਾਲ ਨਹਿਰੂ ਨਹੀਂ ਦੇ ਕੇ ਗਏ, ਸੋਨੀਆ ਗਾਂਧੀ ਨਹੀਂ ਲਿਆ ਕੇ ਦੇ ਸਕੀ, ਰਾਜੀਵ ਗਾਂਧੀ ਨਹੀਂ ਲਿਆ ਕੇ ਦੇ ਸਕੀ। ਪੈਸੇ ਵੀ ਸੈਂਟਰ ਦੀ ਸਰਕਾਰ ਦੇ ਮੋਦੀ ਸਾਹਿਬ ਦੇ ਦਿੱਤੇ, ਸਾਰੀ ਚੀਜ਼ਾਂ ਸੈਂਟਰ ਤੋਂ ਆਉਣੀਆਂ ਸੀ। ਇਹਨਾਂ ਨੇ ਕੱਲਾ ਆਪਦੀ ਜਿਹੜੀਆਂ ਕੁਝ ਕੰਡੀਸ਼ਨਾਂ ਸੀ ਉਹ ਪੂਰੀਆਂ ਕਰਨੀਆਂ, ਜਿਵੇਂ ਭੂੰਦੜ ਸਾਹਿਬ ਨੇ ਦੱਸੀਆਂ, ਮਗਰ ਨਹੀਂ ਕੀਤੀਆਂ। ਔਰ ਉਸ ਦਾ ਨੁਕਸਾਨ ਕਿਹਦਾ ਹੋਇਆ? ਬ੍ਰਹਮਿੰਦਰਾ ਜੀ ਦਾ ਜਾਂ ਕਿਸੇ ਤਗੜੇ ਬੰਦੇ ਦਾ ਇਲਾਜ ਤਾਂ ਜਿੱਥੇ ਮਰਜ਼ੀ ਹੋ ਜਾਏ, ਰੱਬ ਉਹਨੂੰ ਤੰਦਰੁਸਤੀ ਬਖਸ਼ੇ, ਮਗਰ ਤਗੜੇ ਬੰਦੇ ਦਾ ਇਲਾਜ ਤਾਂ ਉਹ ਦਿੱਲੀ ਜਾ ਕੇ ਵੀ ਕਰਾ ਲੂ। ਨੁਕਸਾਨ ਹੋਇਆ ਸਧਾਰਨ ਲੋਕਾਂ ਦਾ, ਬੈਕਵਰਡ ਲੋਕਾਂ ਦਾ, ਦਲਿਤ ਭਰਾਵਾਂ ਦਾ, ਸਧਾਰਨ ਲੋਕਾਂ ਦਾ, ਜਿਨ੍ਹਾਂ ਦੇ ਮਾਨਸਾ ਤੇ ਇਸ ਇਲਾਕੇ ਨਾਲ ਬਠਿੰਡਾ, ਸੰਗਰੂਰ, ਇਹ ਸਾਰੇ ਆਲੇ ਦੁਆਲੇ ਇਲਾਕੇ ਦੇ। ਇਸ ਲਈ ਮਾਫੀ ਮੰਗਣ ਕਿ ਅਸੀਂ ਆਪਣੀ ਜ਼ਿੰਮੇਵਾਰੀ ਪੂਰੀ ਨਹੀਂ ਕਰ ਸਕੇ, ਲੋਕਾਂ ਕੋਲੋਂ ਮਾਫੀ ਮੰਗਣ। ਮਗਰ ਅੱਜ ਮੈਂ ਵਧਾਈ ਦਿੰਦਾ ਕਿ ਮੋਦੀ ਸਾਹਿਬ ਤੇ ਭੈਣ ਜੀ ਜਿਹੜਾ ਲੈ ਕੇ ਆਏ ਸੀ ਏਮਸ, ਉਹਦੇ ਪਹਿਲਾ ਬੈਚ 50 ਡਾਕਟਰ ਦੇ ਬੈਚ ਨੂੰ ਜਿਹੜਾ ਮੇਕ ਸ਼ਿਫਟ ਅਰੇਂਜਮੈਂਟ ਕਰਕੇ ਬਾਬਾ ਫਰੀਦ ਯੂਨੀਵਰਸਿਟੀ ਦੇ ਕੈਂਪਸ ਥੱਲੇ ਉਹਦੀ ਐਡਮਿਸ਼ਨ ਦੀ ਗੋ ਅਹੈਡ ਹੋ ਗਈ।
ਸਰ, ਦਿੱਗਜ ਲੋਕਾਂ ਨੂੰ ਕਿਉਂ ਖੜੇ ਕਰਨਾ ਪੈ ਰਿਹਾ ਅਕਾਲੀ ਦਲ ਨੂੰ ਇਸ ਟਾਈਮ ਤੇ ਲੋਕ ਸਭਾ ਦੇ ਇਲੈਕਸ਼ਨ?
ਨਹੀਂ, ਦੇਖੋ, ਇਸ ਤਰ੍ਹਾਂ ਹੈ, ਸ਼੍ਰੋਮਣੀ ਅਕਾਲੀ ਦਲ ਲੋਕਾਂ ਦੀ ਜੋ ਪੁਕਾਰ ਹੈ ਉਹ ਹਿਸਾਬ ਨਾਲ ਕੈਂਡੀਡੇਟ ਦੇ ਰਹੇ। ਜੇ ਲੋਕਾਂ ਕਹਿਣਗੇ ਤੁਹਾਨੂੰ ਖੜਾ ਕਰਨਾ ਸੀ ਤਾਂ ਤੁਹਾਨੂੰ ਵੀ ਬੇਨਤੀ ਕਰ ਦਿਆਂਗੇ। ਸਾਡਾ ਕੀ ਆ ਜੀ, ਲੋਕਾਂ ਦੀ ਪੁਕਾਰ ਨਾਲ ਕੈਂਡੀਡੇਟ ਆਉਣੇ ਆ, ਲੋਕਾਂ ਦੀ ਜੋ ਆਵਾਜ਼ ਆ ਉਹ 'ਤੇ ਪਹਿਰਾ ਦੇਣਾ ਪੈਣਾ।
ਲੋਕਾਂ ਦੀ ਪੁਕਾਰ ਤਾਂ ਜੀ ਬੀਬਾ ਬਾਦਲ ਵੀ ਹੈ, ਹਜੇ ਤੱਕ ਅਨਾਉਂਸ ਨਹੀਂ ਹੋਇਆ, ਕੀ ਕਰਦੇ?
ਚਲੋ ਤੁਸੀਂ ਫੈਸਲਾ ਕਿ ਤੁਸੀਂ ਦੱਸ ਦਿਓ, ਤੁਹਾਡੀ ਕੀ ਪੁਕਾਰ ਹੈ।
ਸਾਡੀ ਤਾਂ ਇਹੀ ਹੈ ਜੀ।
ਇਹੀ ਆ, ਮੈਂ ਬੇਨਤੀ ਕਰਦਾ ਵੋਟਾਂ ਪਾ ਦਿਓ ਸਾਰੀਆਂ ਜੀ।
ਪਰ ਇਹ ਵੀ ਹੈ ਵੀ ਕਾਂਗਰਸ ਦਾ ਉਮੀਦਵਾਰ ਉਡੀਕਿਆ ਜਾ ਰਿਹਾ ਪਹਿਲਾਂ।
ਮਜੀਠੀਆ ਸਾਹਿਬ,
ਹਾਂਜੀ।
ਕਾਂਗਰਸ ਦਾ ਉਮੀਦਵਾਰ ਉਡੀਕਿਆ ਜਾ ਰਿਹਾ ਵੀ ਕਾਂਗਰਸ ਕਿਹਨੂੰ ਇੱਥੇ ਸਟੈਂਡ ਕਰਦੀ ਹੈ।
ਨਹੀਂ, ਉਹ ਕੋਈ ਆਪਦੀ ਪਾਰਟੀਆਂ ਨੇ ਆਪਦੇ ਸਮੇਂ ਨਾਲ ਫੈਸਲਾ ਕਰਨਾ, ਤੁਸੀਂ ਸਾਡਾ ਫਿਕਰ ਨਾ ਕਰੋ। ਕਈਆਂ ਦਾ ਐਲਾਨ ਹੋ ਗਿਆ, ਕਈਆਂ ਦੇ ਕੰਨ 'ਚ ਫੂਕ ਵੱਜ ਗਈ ਆ।
ਸਰ, ਕਈ ਜਗ੍ਹਾ ਤੇ ਬੀਜੇਪੀ ਨਾਲ ਐਕਸਚੇਂਜ ਕੀਤੀਆਂ ਜਾ ਰਹੀਆਂ ਨੇ ਸੀਟ।
ਮਜੀਠੀਆ ਸਾਹਿਬ, ਆਪ ਪਾਰਟੀ ਪ੍ਰਧਾਨ, ਕਾਂਗਰਸ ਪ੍ਰਧਾਨ ਤੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਇੱਕ ਦੂਜੇ ਦੇ ਪ੍ਰਧਾਨਾਂ ਨੂੰ ਦਿਮਾਗੀ ਤੌਰ ਤੇ ਮੈਂਟਲ ਕਹਿ ਰਹੇ ਨੇ।
ਉਹ ਇਹਨੂੰ ਪਰਾਂ ਕਰਦੇ ਯਾਰ, ਉਹਨੂੰ ਕਹਦੇ।
ਸਰ, ਰਾਜਨੀਤੀ ਦਾ ਪੱਧਰ ਕਿੱਥੋਂ ਤੱਕ ਆ ਗਿਆ?
ਹਾਂਜੀ,
ਆਮ ਪਾਰਟੀ ਦਾ ਪ੍ਰਧਾਨ, ਅਕਾਲੀ ਦਲ ਦਾ ਪ੍ਰਧਾਨ ਤੇ ਕਾਂਗਰਸ ਪਾਰਟੀ ਦਾ ਪ੍ਰਧਾਨ ਇੱਕ ਦੂਜੇ ਨੂੰ ਮੈਂਟਲ ਕਹਿ ਰਹੇ ਨੇ। ਸਰ, ਰਾਜਨੀਤੀ ਦਾ ਪੱਧਰ ਇਸ ਤੱਕ ਆ ਗਿਆ ਕਿ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆਪਾਂ?
ਦੇਖੋ, ਮੈਨੂੰ ਪਤਾ ਨਹੀਂ ਤੁਸੀਂ ਕਿਹੜੀ ਗੱਲ ਦਾ ਜ਼ਿਕਰ ਕਰ ਰਹੇ ਹੋ। ਇਹ ਮੋਟੀ ਜਿਹੀ ਗੱਲ ਹੁੰਦੀ ਹੈ, ਪਤਾ ਨਹੀਂ ਕਿਹਨੇ ਕੀ ਕਿਹਾ। ਜੇ ਸਪਸ਼ਟ ਤੌਰ ਤੇ ਦੱਸ ਦੋਗੇ ਫਿਰ ਤਾਂ ਮੈਂ ਕੋਈ ਦੱਸ ਸਕਦਾ।
ਸਰ, ਨਿੱਜੀ ਵਾਰ ਕੀਤੇ ਜਾ ਰਹੇ ਆ ਇੱਕ ਦੂਜੇ ਨੂੰ ਵੀ ਰਾਜਨੀਤੀ ਇੰਨੀ ਗਿਰ ਗਈ।
ਨਿੱਜੀ ਵਾਰ ਤਾਂ ਜੀ ਦੇਖੋ, ਨਿੱਜੀ ਨਹੀਂ ਹੋਣੀ ਚਾਹੀਦੀ ਜੀ, ਮੁੱਦਿਆਂ ਦੀ ਲੜਾਈ ਹੋਣੀ ਚਾਹੀਦੀ।
The cheap politics, sir.
ਮਗਰ ਜਿਨ੍ਹਾਂ ਨੇ ਇਹਦੀ ਸ਼ੁਰੂਆਤ ਕੀਤੀ ਆ ਔਰ ਜੋ ਹੁਕਮਰਾਨ ਬੈਠੇ ਆ ਇਸ ਮੌਕੇ ਤੇ, ਉਹਨਾਂ ਨੂੰ ਆਪਣੇ ਅੰਦਰ ਵੀ ਵੇਖਣਾ ਚਾਹੀਦਾ ਕਿ ਜਦ ਸਾਡੇ ਤੋਂ ਕਾਰਗੁਜ਼ਾਰੀ ਫੇਲ ਹੋ ਗਈ ਆ ਸਾਡੀ, ਤੇ ਫਿਰ ਉਹ ਨਿੱਜੀ ਵਾਰਾਂ ਤੇ ਉਤਰ ਆਏ ਆ। ਇਸ ਲਈ ਚਾਹੀਦਾ ਤਾਂ ਨਹੀਂ ਜੀ, politics ਲੋਕਾਂ ਦੀ ਸਹੂਲਤ, ਲੋਕਾਂ ਦੇ ਮੁੱਦਿਆਂ ਤੇ ਲੜਨੀ ਚਾਹੀਦੀ।
ਸਰ, ਹਰਿਆਣਾ 'ਚ ਭਾਜਪਾ ਨਾਲੋਂ ਕਿ ਇਨੈਲੋ ਨਾਲੋਂ?
ਹਾਂਜੀ, ਲੋਕਾਂ ਨਾਲ ਆ।
ਹਰਿਆਣਾ 'ਚ ਭਾਜਪਾ ਨਾਲੋਂ ਕਿ ਇਨੈਲੋ ਨਾਲੋਂ? ਸਰ, ਸਪਸ਼ਟ।
ਧੰਨਵਾਦ।